ਮੇਰਾ Doctor ਬਣਨ ਦਾ ਸੁਪਨਾ ਸੀਗਾ, ਮੈਂ Doctor ਬਣਨਾ ਚਾਹੁੰਦਾ ਸੀ, ਬਟ ਉਹਨੇ ਮੈਨੂੰ ਦੱਸਿਆ ਕਿ ਉਹਦੇ ਵਿੱਚ ਖਰਚਾ ਬਹੁਤ ਹੁੰਦਾ, ਤਾਂ ਮੇਰੇ ਕੋਲ ਪੈਸੇ ਓਨੇ ਮੇਰੀ ਫੈਮਿਲੀ ਕੋਲ ਨਹੀਂ ਸੀਗੇ। ਫਿਰ ਮੈਂ ਇੱਕ ਫੀਲਡ ਚੁਣੀ ਜਿਹਦੇ ਵਿੱਚ ਕਿ ਮੈਨੂੰ ਸੰਤੁਸ਼ਟੀ ਹੋਵੇ ਕਿ ਮੈਂ ਲੋਕਾਂ ਦੇ ਨਾਲ ਇਨਸਾਫ ਕਰਾ ਸਕਾਂ, ਕਿਉਂਕਿ ਇੱਕ ਐਂਕਰ ਜਰਨਲਿਜ਼ਮ ਜਿਹੜਾ ਪੱਤਰਕਾਰ ਹੁੰਦਾ ਗਾ, ਉਹ ਸੱਚ ਦੀ ਤੇ ਲੋਕਾਂ ਦੀ ਆਵਾਜ਼ ਬਣਦਾ ਗਾ। ਇਸ ਕਰਕੇ ਮੈਂ ਇਸ ਫੀਲਡ ਨੂੰ ਚੁਣਿਆ।
ਤੁਹਾਡੀ ਫੇਵਰੇਟ ਇੰਟਰਵਿਊ ਕੀ ਹੈ ਤੇ ਜੇ ਤੁਸੀਂ ਸ਼ੇਅਰ ਕਰਨ 'ਚ ਕੰਫਰਟੇਬਲ ਹੋ ਤਾਂ ਉਹਦਾ ਪਲੋਟ ਕੀ ਸੀਗਾ?
ਮੇਰਾ ਸਭ ਤੋਂ ਘੈਂਟ ਇੰਟਰਵਿਊ SMTV ਦੇ ਵਿੱਚ ਇਸ ਟਾਈਮ ਮੈਂ ਪ੍ਰੈਜ਼ੈਂਟ ਜੌਬ ਕਰ ਰਿਹਾ ਗਾ। ਉੱਥੇ ਮੇਰਾ ਬੂ ਗਿੱਲ ਭਾਜੀ ਦੇ ਨਾਲ ਹੋਇਆ ਸੀਗਾ।
ਤਾਂ ਤੁਹਾਨੂੰ ਕੀ ਅੱਛਾ ਲੱਗਦਾ ਜ਼ਿਆਦਾ, ਇੰਟਰਵਿਊਜ਼ ਕਰਨਾ ਕਿ ਪੋਡਕਾਸਟਸ ਕਰਨਾ?
ਮੈਨੂੰ ਦੋਨੋਂ ਚੀਜ਼ਾਂ ਹੀ ਅੱਛੀਆਂ ਲੱਗਦੀਆਂ। ਜ਼ਿਆਦਾ ਮੈਨੂੰ ਅੱਛਾ ਲੱਗਦਾ ਗਾ ਆਪਣਾ ਸ਼ੋਅ ਕਰਨਾ। ਮੇਰਾ ਰਾਜਦੀਪ ਭੁੱਲਰ ਸ਼ੋਅ ਇੱਕ ਇੰਟਰਵਿਊ ਟਾਈਪ ਸ਼ੋਅ ਚੱਲਦਾ ਗਾ। ਮੈਨੂੰ ਉਹ ਚੰਗਾ ਲੱਗਦਾ ਕਿ ਮੈਂ ਆਪਦੇ ਸ਼ੋਅ ਨੂੰ ਵੱਧ ਤੋਂ ਵੱਧ ਕਰਾਂ।
ਫੁੱਟਬਾਲ, ਕ੍ਰਿਕਟ ਕਿ ਕੋਈ ਜਿਵੇਂ ਸਟੈਪੂ ਵਰਗੀ ਕੋਈ ਗੇਮ, ਕੀ ਸੀਗਾ ਤੁਹਾਡਾ ਫੇਵਰੇਟ?
ਬਚਪਨ 'ਚ ਪਿੱਠੂ ਖੇਡਣਾ ਬਹੁਤ ਪਸੰਦ ਸੀ ਮੈਨੂੰ।
ਓਕੇ, ਤਾਂ ਤੁਸੀਂ ਐਕਸਪਲੇਨ ਕਰ ਸਕਦੇ ਹੋ ਕਿਵੇਂ ਖੇਡਦੇ ਆ ਪਿੱਠੂ?
ਪਿੱਠੂ ਲਾਈਕ ਨਾ 5, 7, 10 ਡਿਕਰੀਆਂ ਲੈ ਕੇ ਉਹਨਾਂ ਨੂੰ ਇਕੱਠੀਆਂ ਕਰਕੇ ਉੱਪਰ ਰੱਖ ਲੈਣਾ, ਫਿਰ ਇੱਕ ਬੰਦਾ ਬਾਲ ਨਾਲ ਉਹਨੂੰ ਸਿੱਟਦਾ ਸੀਗਾ ਤੇ ਦੋ ਤਿੰਨ ਬੰਦੇ ਨਾਲ ਖੜ੍ਹੇ ਹੁੰਦੇ ਸੀਗੇ। ਉਹਨਾਂ ਨੇ ਉਹਨੂੰ ਉਹ ਡਿੱਕਰੀਆਂ ਬਾਅਦ ਵਿੱਚ ਚਿਣਨੀਆਂ ਹੁੰਦੀਆਂ ਸੀ। ਜਿਹੜਾ ਉਹਨੂੰ ਗੇਂਦ ਨਾਲ ਸਿੱਟਦਾ ਸੀਗਾ, ਉਹਨੇ ਬਾਅਦ ਦੇ ਵਿੱਚ ਉਹਨੂੰ ਚਿਣਨੀਆਂ ਹੁੰਦੀਆਂ ਸੀ।
ਹੈਲੋ, ਹਾਈ, ਸਤਿ ਸ਼੍ਰੀ ਅਕਾਲ, ਨਮਸਤੇ, welcome to Inaya's Kidcast. ਤਾਂ ਅੱਜ ਸਾਡੇ ਨਾਲ ਇੱਕ ਬਹੁਤ ਵਧੀਆ ਐਂਕਰ ਜੁੜੇ ਹੋਏ ਹੈ। Please welcome Rajdeep Singh. Hello sir, how are you?
Hello, ਬਹੁਤ ਸ਼ੁਕਰੀਆ ਤੁਸੀਂ ਮੈਨੂੰ ਆਪਣੇ ਪੋਡਕਾਸਟ 'ਤੇ ਬੁਲਾਇਆ ਤੇ ਮੈਂ ਬਹੁਤ ਵਧੀਆ ਗਾ, ਤੇ ਤੁਸੀਂ ਦੱਸੋ ਕਿੱਦਾਂ, ਠੀਕ ਹੋ?
ਮੈਂ ਬਿਲਕੁਲ ਠੀਕ ਆ ਸਰ। ਤਾਂ ਸਰ, ਮੈਂ ਸੁਣਿਆ ਕਿ ਤੁਸੀਂ ਇੱਕ ਐਂਕਰ ਹੋ।
ਬਿਲਕੁਲ ਐਂਕਰ ਹਾਂ ਜੀ।
ਤਾਂ ਸਰ, ਤੁਹਾਡੇ 'ਚ ਐਵੇਂ ਦੀ ਕਿਵੇਂ ਦੀ ਸਕਿੱਲ ਸੀਗੀ ਕਿ ਤੁਸੀਂ ਸੋਚਿਆ ਹਾਂ ਮੈਂ ਜਰਨਲਿਜ਼ਮ ਕਰਦਾ ਹਾਂ, ਮੈਂ ਐਂਕਰ ਬਣ ਕੇ ਬਹੁਤ ਅੱਛਾ ਤਰੱਕੀ ਕਰਾਂਗਾ?
ਦਰਅਸਲ ਮੈਂ ਨਾ ਐਂਕਰ ਤਰੱਕੀ ਕਰਨ ਦੇ ਲਈ ਨਹੀਂ ਬਣਿਆ ਗਾ। ਜਰਨਲਿਜ਼ਮ ਨੂੰ ਮੈਂ ਕੋਈ ਪੈਸਾ ਕਮਾਉਣ ਦੇ ਵਾਸਤੇ ਨਹੀਂ ਚੁਣਿਆ ਸੀਗਾ। ਮੇਰੇ 'ਚ ਇੱਕ ਬੋਲਣ ਦੀ ਸਕਿੱਲ ਸੀਗੀ। ਮੈਂ ਸਟਾਰਟਿੰਗ ਬਚਪਨ ਤੋਂ ਹੀ ਬੋਲਦਾ ਤੇ ਮੈਂ ਸੰਗਿਆ ਨਹੀਂ ਅੱਜ ਤੱਕ ਕਿਸੇ ਤੋਂ। ਸੰਗਣ ਨਾ ਕਰਕੇ ਤਾਂ ਮੇਰੇ ਇੱਕ ਦੋਸਤ ਨੇ ਮੈਨੂੰ ਸਲਾਹ ਦਿੱਤੀ ਕਿ ਤੂੰ ਕੀ ਕਰਨਾ ਪਲੱਸ 2 ਤੋਂ ਬਾਅਦ। ਤਾਂ ਮੈਂ ਉਹਨੂੰ ਜ਼ਿਕਰ ਕੀਤਾ, ਮੇਰਾ Doctor ਬਣਨ ਦਾ ਸੁਪਨਾ ਸੀਗਾ, ਮੈਂ Doctor ਬਣਨਾ ਚਾਹੁੰਦਾ ਸੀ, ਬਟ ਉਹਨੇ ਮੈਨੂੰ ਦੱਸਿਆ ਕਿ ਉਹਦੇ ਵਿੱਚ ਖਰਚਾ ਬਹੁਤ ਹੁੰਦਾ, ਤਾਂ ਮੇਰੇ ਕੋਲ ਪੈਸੇ ਓਨੇ ਮੇਰੀ ਫੈਮਿਲੀ ਕੋਲ ਨਹੀਂ ਸੀਗੇ। ਫਿਰ ਮੈਂ ਇੱਕ ਫੀਲਡ ਚੁਣੀ ਜਿਹਦੇ ਵਿੱਚ ਕਿ ਮੈਨੂੰ ਸੰਤੁਸ਼ਟੀ ਹੋਵੇ ਕਿ ਮੈਂ ਲੋਕਾਂ ਦੇ ਨਾਲ ਇਨਸਾਫ ਕਰਾ ਸਕਾਂ, ਕਿਉਂਕਿ ਇੱਕ ਐਂਕਰ ਜਰਨਲਿਜ਼ਮ ਜਿਹੜਾ ਪੱਤਰਕਾਰ ਹੁੰਦਾ ਗਾ, ਉਹ ਸੱਚ ਦੀ ਤੇ ਲੋਕਾਂ ਦੀ ਆਵਾਜ਼ ਬਣਦਾ ਗਾ। ਇਸ ਕਰਕੇ ਮੈਂ ਇਸ ਫੀਲਡ ਨੂੰ ਚੁਣਿਆ। ਸੋ ਮੈਂ ਐਂਕਰ ਇਸ ਕਰਕੇ ਬਣ ਗਿਆ ਕਿਉਂਕਿ ਮੇਰੇ 'ਚ ਬੋਲਣ ਦੀ ਸਕਿੱਲ ਸੀਗੀ, ਮੈਂ ਵਧੀਆ ਬੋਲ ਲੈਂਦਾ ਸੀਗਾ, ਮੇਰੇ ਅੰਦਰ ਸੰਗ ਨਹੀਂ ਸੀਗੀ, ਮੈਂ ਕਿਸੇ ਮੂਹਰੇ ਝਿਜਕਦਾ ਨਹੀਂ ਸੀਗਾ। ਇਸ ਕਰਕੇ ਮੈਂ ਐਂਕਰ ਫੀਲਡ ਨੂੰ ਹੀ ਚੁਣਿਆ।
ਤਾਂ ਹੁਣੇ ਤੱਕ ਤੁਸੀਂ ਕਿੰਨੀ ਚੈਨਲਸ ਨਾਲ ਕੰਮ ਕੀਤਾ ਹੋਇਆ?
ਮੈਂ ਆਲਮੋਸਟ 4 ਤੋਂ 5 ਚੈਨਲਸ ਦੇ ਨਾਲ ਕੰਮ ਕਰ ਚੁੱਕਿਆ।
ਓਕੇ, ਤਾਂ ਹੁਣੇ ਤੱਕ ਜਿਹੜੇ ਚੈਨਲ ਤੁਸੀਂ ਕੰਮ ਕਰਦੇ ਹੋ, ਉਹਦੇ ਤੁਹਾਡੀ ਫੇਵਰੇਟ ਇੰਟਰਵਿਊ ਕੀ ਹੈ ਅਤੇ ਜੇ ਤੁਸੀਂ ਸ਼ੇਅਰ ਕਰਨ 'ਚ ਕੰਫਰਟੇਬਲ ਹੋ ਤਾਂ ਉਹਦਾ ਪਲੋਟ ਕੀ ਸੀਗਾ?
ਮੇਰਾ ਸਭ ਤੋਂ ਘੈਂਟ ਇੰਟਰਵਿਊ SMTV ਦੇ ਵਿੱਚ ਇਸ ਟਾਈਮ ਮੈਂ ਪ੍ਰੈਜ਼ੈਂਟ ਜੌਬ ਕਰ ਰਿਹਾ ਗਾ। ਉੱਥੇ ਮੇਰਾ ਗੂਗਲ ਭਾਜੀ ਦੇ ਨਾਲ ਹੋਇਆ ਸੀਗਾ। ਸਾਡੇ ਏਰੀਏ ਦੇ ਨੇ, ਇਲਾਕੇ ਦੇ ਨੇ, ਤੁਹਾਡੇ ਵੀ ਉੱਧਰ ਨਾਨਕਿਆਂ ਦੇ ਨੇ, ਤਾਂ ਉਹਨਾਂ ਦੇ ਨਾਲ ਇੰਟਰਵਿਊ ਹੋਇਆ ਸੀਗਾ ਮੇਰਾ ਅਤੇ ਉਹ ਮੇਰਾ ਸਭ ਤੋਂ ਘੈਂਟ ਪਲੇਟਫਾਰਮ ਸੀਗਾ, ਮੈਨੂੰ ਲੱਗਦਾ ਸਭ ਤੋਂ ਘੈਂਟ ਇੰਟਰਵਿਊ ਸੀ।
ਉਹਦਾ ਪਲੋਟ ਕੀ ਸੀਗਾ, ਮੇਨ ਚੀਜ਼ ਜਿਹਦੇ ਉੱਤੇ ਤੁਸੀਂ ਗੱਲ ਕੀਤੀ ਸੀ?
ਉਹ ਦਰਅਸਲ ਇੱਕ ਫਿਲਮ ਦੇ ਰਿਗਾਰਡਿੰਗ ਅਸੀਂ ਮਿਲੇ ਸੀਗੇ। ਇੱਕ ਫਿਲਮ ਆਈ ਸੀ ਮਝੈਲ ਮੂਵੀ, ਉਸ ਦੇ ਰਿਗਾਰਡਿੰਗ ਉਹਨਾਂ ਦੇ ਨਾਲ ਸਬੱਬ ਬਣਿਆ ਸੀ ਮੁਲਾਕਾਤ ਕਰਨ ਦਾ। ਬਟ ਉਹ ਫਿਲਮ ਦੀਆਂ ਗੱਲਾਂ ਬਾਤਾਂ ਵੀ ਹੋਈਆਂ ਅਤੇ ਉਹਦੇ ਵਿੱਚ ਉਹਨਾਂ ਦੇ ਨਾਲ ਉਹਨਾਂ ਦੀ ਨਿੱਜੀ ਲਾਈਫ ਦੇ ਉੱਤੇ ਵੀ ਗੱਲਾਂ ਬਾਤਾਂ ਹੋਈਆਂ ਅਤੇ 15-20 ਮਿੰਟ ਦਾ ਸਾਡਾ ਇੰਟਰਵਿਊ ਰਿਹਾ ਅਤੇ ਮੈਨੂੰ ਲੱਗਦਾ ਕਿ ਮੇਰੀ ਲਾਈਫ ਦਾ ਬੈਸਟ ਇੰਟਰਵਿਊ ਜਿਹੜਾ ਉਹ ਸੀਗਾ।
ਤਾਂ ਤੁਹਾਨੂੰ ਕੀ ਅੱਛਾ ਲੱਗਦਾ ਜ਼ਿਆਦਾ, ਇੰਟਰਵਿਊਜ਼ ਕਰਨਾ ਕਿ ਪੋਡਕਾਸਟਸ ਕਰਨਾ?
ਮੈਨੂੰ ਦੋਨੋਂ ਚੀਜ਼ਾਂ ਹੀ ਅੱਛੀਆਂ ਲੱਗਦੀਆਂ। ਜ਼ਿਆਦਾ ਮੈਨੂੰ ਅੱਛਾ ਲੱਗਦਾ ਗਾ ਆਪਣਾ ਸ਼ੋਅ ਕਰਨਾ। ਮੇਰਾ ਰਾਜਦੀਪ ਭੁੱਲਰ ਸ਼ੋਅ ਇੱਕ ਇੰਟਰਵਿਊ ਟਾਈਪ ਸ਼ੋਅ ਚੱਲਦਾ ਗਾ। ਮੈਨੂੰ ਉਹ ਚੰਗਾ ਲੱਗਦਾ ਕਿ ਮੈਂ ਆਪਦੇ ਸ਼ੋਅ ਨੂੰ ਵੱਧ ਤੋਂ ਵੱਧ ਕਰਾਂ। ਪੋਡਕਾਸਟ ਤੋਂ ਵੱਧ ਮੈਨੂੰ ਸ਼ੋਅ ਕਰਨਾ ਪਸੰਦ ਆ।
ਤਾਂ ਤੁਹਾਨੂੰ ਸਭ ਤੋਂ ਜ਼ਿਆਦਾ ਕਿਹੜੇ ਪਲੈਟਫਾਰਮ 'ਤੇ ਕੰਮ ਕਰਨਾ ਪਸੰਦ ਹੈ, ਲਾਈਕ ਇੰਸਟਾਗ੍ਰਾਮ, ਫੇਸਬੁੱਕ, YouTube ਕਿ ਕੋਈ ਹੋਰ ਪਲੈਟਫਾਰਮ ਜਿਵੇਂ ਕਿ ਸਪੋਟੀਫਾਈ, ਜਿਹਦੇ 'ਚ ਬਸ ਰਿਕਾਰਡਿੰਗਸ ਹੁੰਦੇ ਆ?
ਸਾਰੇ ਪਲੇਟਫਾਰਮ ਅੱਛੇ ਨੇ, ਤੁਹਾਡਾ ਡਿਪੈਂਡ ਕਰਦਾ ਕਿ ਤੁਹਾਡੀ ਆਡੀਅੰਸ ਕਿਹਦੇ 'ਤੇ ਜ਼ਿਆਦਾ ਹੈਗੀ। ਜੇ ਤੁਸੀਂ ਛੇਤੀ ਵਾਇਰਲ ਹੋਣਾ ਤਾਂ ਇੰਸਟਾਗ੍ਰਾਮ ਪ੍ਰੈਫਰ ਕਰਦਾ ਮੈਂ ਕਿ ਇੰਸਟਾ ਦੇ ਉੱਤੇ ਤੁਸੀਂ ਜਾਓ, ਉੱਥੇ ਕੰਟੈਂਟ ਆਪਣਾ ਬਣਾਓ, ਅਪਲੋਡ ਕਰੋ, ਤੁਸੀਂ ਛੇਤੀ ਵਾਇਰਲ ਹੋਵੋਗੇ। ਅਗਰ ਤੁਸੀਂ ਅਰਨਿੰਗ ਲੈਣੀ ਹੈ ਕੰਟੈਂਟ ਤੋਂ ਤਾਂ ਤੁਸੀਂ YouTube platform ਦੇ ਉੱਤੇ ਜਾਓ। ਅਗਰ ਤੁਸੀਂ ਕਹਿੰਦੇ ਹੋ ਕਿ ਫੋਰਨ ਦੇ ਵਿੱਚ ਤੁਹਾਡਾ ਕੰਟੈਂਟ ਚੱਲੇ ਤਾਂ ਤੁਸੀਂ Spotify, ਗਾਣਾ ਮਿਊਜ਼ਿਕ, iTunes, ਇਹਨਾਂ ਐਪਸ ਨੂੰ ਅਸੀਂ ਯੂਜ਼ ਕਰਦੇ ਹਾਂ। ਤਾਂ ਮੈਂ ਉੱਥੇ ਪ੍ਰੈਫਰੈਂਸ ਦਿੰਦਾ ਗਾ ਕਿ ਅਸੀਂ ਜਿਹੜੀਆਂ ਆਡੀਓ ਐਪਸ ਨੇ ਉਹਨਾਂ ਨੂੰ ਇਸਤੇਮਾਲ ਕਰੀਏ।
ਤਾਂ ਤੁਹਾਡੀ ਹੋਬੀਜ਼ ਕੀ ਹੈ?
ਹੋਬੀਜ਼ ਮੇਰੀ ਬੁੱਕਸ ਰੀਡਿੰਗ ਕਰਨਾ, ਸਿੱਖ ਹਿਸਟਰੀ ਦੇ ਉੱਤੇ ਮੈਂ ਜ਼ਿਆਦਾ ਪੜ੍ਹਦਾ ਗਾ। ਇਸ ਤੋਂ ਇਲਾਵਾ ਮਿਊਜ਼ਿਕ ਸੁਣਨਾ, ਓਲਡ ਮਿਊਜ਼ਿਕ, ਜਿਹੜੇ ਪੁਰਾਣੇ ਕਲਾਕਾਰ ਮੁਹੰਮਦ ਸਦੀਕ ਸਾਹਿਬ ਹੋਏ, ਗੁਰਦਾਸ ਮਾਨ ਸਾਹਿਬ ਹੋਏ, ਕੁਲਦੀਪ ਮਾਣਕ, ਤਾਂ ਉਹਨਾਂ ਨੂੰ ਸੁਣਨਾ ਮੈਨੂੰ ਚੰਗਾ ਲੱਗਦਾ, ਹਰਭਜਨ ਮਾਨ ਦੇ ਗੀਤਾਂ ਨੂੰ।
ਤਾਂ ਤੁਹਾਡਾ ਫੇਵਰੇਟ ਸਿੰਗਰ ਕਿਹੜਾ ਰੈਟਰੋ ਮਿਊਜ਼ਿਕ ਦਾ?
ਸਿੰਗਰ ਮੇਰੇ ਵੈਸੇ ਤਾਂ ਸਾਰੇ ਫੇਵਰੇਟ ਆ, ਚਲੋ ਹੁਣ ਸਿੱਧੂ ਮੂਸੇਵਾਲਾ ਜਿਹੜਾ ਜ਼ਿਆਦਾ ਚੰਗਾ ਲੱਗਦਾ ਸੀਗਾ, ਕਿਉਂਕਿ ਜੋ ਉਹ ਲਿਖ ਕੇ ਗਿਆ ਉਹ ਲਿਖ ਕੇ ਗਿਆ, ਜੋ ਵਾਪਰਿਆ ਜਾਂ ਜੋ ਵਾਪਰਨਾ ਸੀ, ਬਹੁਤ ਉਹਦੀ ਕਲਮ ਸੀ ਜਿਹੜੀ ਕਮਾਲ ਦੀ ਸੀ।
ਤਾਂ ਸਿੱਧੂ ਮੂਸੇਵਾਲੇ ਦਾ ਤੁਹਾਨੂੰ ਫੇਵਰੇਟ ਗਾਣਾ ਕਿਹੜਾ ਲੱਗਦਾ?
ਸਿੱਧੂ ਮੂਸੇਵਾਲੇ ਦਾ ਮੈਨੂੰ ਲਾਸਟ ਰਾਈਡ ਸਭ ਤੋਂ ਵਧੀਆ ਲੱਗਦਾ ਹੈਗਾ।
ਓਕੇ, ਤਾਂ ਤੁਸੀਂ ਦੇਖੋ, ਦੋ ਤਰ੍ਹਾਂ ਦੇ ਲੋਕ ਹੁੰਦੇ ਆ।
ਹੂੰ
ਇੱਕ ਹੁੰਦਾ ਬਿਲਕੁਲ ਇੰਟਰੋਵਰਟਸ, ਕਿਸੇ ਨਾਲ ਗੱਲ ਨਹੀਂ ਕਰਨੀ, ਤੇ ਇੱਕ ਹੁੰਦੇ ਐਕਸਟਰੋਵਰਟਸ, ਜੋ ਬਿਲਕੁਲ ਲਾਈਕ ਐਕਸਪਲੋਰ ਕਰਦੇ, ਚੁੱਪ ਨਹੀਂ ਰਹਿ ਸਕਦੇ, ਹੈ ਨਾ?
ਹੂੰ ਚੁੱਪ ਨਹੀਂ ਰਹਿ ਸਕਦੇ। ਮੈਂ ਉਹਨਾਂ 'ਚ ਹੀ ਆਉਣਾ, ਮੈਂ ਚੁੱਪ ਨਹੀਂ ਰਹਿ ਸਕਦਾ।
ਤਾਂ ਤੁਹਾਡੀ ਫੈਮਿਲੀ ਕਿਵੇਂ ਦੀ ਸੀ, ਇੰਟਰੋਵਰਟ ਟਾਈਪ ਕਿ ਐਕਸਟਰੋਵਰਟ ਟਾਈਪ?
ਨਹੀਂ, ਸਾਡੀ ਫੈਮਿਲੀ ਨਾ ਛੋਟੀ ਜਿਹੀ ਫੈਮਿਲੀ ਸੀਗੀ ਅਤੇ ਮੈਨੂੰ ਨਹੀਂ ਲੱਗਦਾ ਕਿ ਉਹਦੇ ਵਿੱਚ ਨਾ ਤਾਂ ਕੋਈ ਬਹੁਤਾ ਬੋਲਣ ਵਾਲਾ ਸੀ ਅਤੇ ਨਾ ਹੀ ਚੁੱਪ ਵਾਲੇ ਸੀਗੇ। ਠੀਕ ਸੀਗਾ ਵੀ ਜਿੰਨਾ ਕੁ ਮਾਹੌਲ ਸੀਗਾ ਸਾਡਾ। ਬਾਕੀ ਤਾਏ ਚਾਚਿਆਂ ਦੇ ਆਂਢ ਗੁਆਂਢ ਸਾਡਾ ਇੱਦਾਂ ਦਾ ਸੀਗਾ ਕਿ ਅਸੀਂ ਉਹਦੇ 'ਚ ਖੁੱਲ੍ਹ ਕੇ ਬੋਲਦੇ ਸੀ। ਇਸੇ ਕਰਕੇ ਮੇਰੀ ਬੋਲਣ ਦੀ ਸਕਿੱਲ ਮੇਰੀ ਘਰ ਤੋਂ ਹੀ ਆਈ ਆ। ਘਰ ਦੇ ਵਿੱਚ ਗੱਲਾਂ ਬਾਤਾਂ ਬਹੁਤ ਹੁੰਦੀਆਂ ਸੀਗੀਆਂ ਐਕਸਟਰਾ, ਸਾਰਿਆਂ ਨਾਲ ਖੁੱਲ੍ਹ ਕੇ। ਅੱਜ ਵੀ ਮੇਰਾ ਨੇਚਰ ਇੱਦਾਂ ਦਾ ਹੀ ਹੈ ਕਿ ਮੈਂ ਆਫਿਸ ਦੇ ਵਿੱਚ ਵੀ ਆਪਣੇ ਜਿਹੜੇ ਕੁਲੀਗਸ ਨੇ, ਦੋਸਤ ਆ, ਉਹਨਾਂ ਦੇ ਨਾਲ ਬੈਠਦਾ, ਉਹ ਮੈਨੂੰ ਕਹਿੰਦੇ ਆ ਕਿ ਤੂੰ ਚੁੱਪ ਨਹੀਂ ਕਰਦਾ ਹੈਗਾ, ਤੂੰ ਕੁਛ ਨਾ ਕੁਛ ਬੋਲਦਾ ਰਹਿੰਦਾ। ਮੈਨੂੰ ਗੱਲਾਂ ਕਰਨਾ ਵਧੀਆ ਲੱਗਦਾ ਹੈਗਾ, ਮੈਥੋਂ ਚੁੱਪ ਨਹੀਂ ਰਿਹਾ ਜਾਂਦਾ।
ਤਾਂ ਤੁਸੀਂ ਆਪਣੇ ਬੈਕਗ੍ਰਾਉਂਡ ਬਾਰੇ ਕੁਝ ਦੱਸੋ। ਤੁਹਾਡਾ ਐਂਕਰ ਬਣਨ ਤੋਂ ਕੀ ਹੋਰ ਪੈਸ਼ਨ ਸੀਗੇ? ਤੁਸੀਂ ਕੀ ਬਣਨਾ ਚਾਹੁੰਦੇ ਸੀ ਜਦੋਂ ਤੁਸੀਂ ਛੋਟੇ ਸੀ? Please share it.
ਮੈਂ ਪਹਿਲਾਂ ਹੀ ਦੱਸ ਚੁੱਕਿਆ ਕਿ ਮੈਂ ਇੱਕ Doctor ਬਣਨਾ ਚਾਹੁੰਦਾ ਸੀ, MBBS MD doctor ਬਣਨਾ ਚਾਹੁੰਦਾ ਸੀ। ਮੈਂ ਉਹਦੇ ਲਈ ਪਲੱਸ 1 ਪਲੱਸ 2 ਦੇ ਵਿੱਚ ਆਪਣੀ ਮੈਡੀਕਲ ਸਟਰੀਮ ਰੱਖੀ ਸੀਗੀ। ਮੇਰੇ ਘਰ ਦੇ ਹਾਲਾਤ ਠੀਕ ਨਹੀਂ ਸੀਗੇ, ਜਿਸ ਕਰਕੇ ਮੈਂ ਉਸ ਜਿਹੜੀ ਫੀਲਡ ਸੀ ਉਸ ਨੂੰ ਛੱਡਿਆ। ਫਿਰ ਮੈਂ ਸੋਚਿਆ ਸੀਗਾ ਵੀ ਚਲੋ ਸਿੰਪਲ ਆਰਟਸ ਵਗੈਰਾ ਕਰ ਲੈਂਦੇ ਹਾਂ, ਬਟ ਮੈਨੂੰ ਕਿਸੇ ਨੇ ਸਲਾਹ ਦਿੱਤੀ, ਗਾਈਡ ਕੀਤਾ, ਤਾਂ ਮੈਂ BJMC bachelor of journalism ਕੀਤੀ। ਤਾਂ ਉਹਦੇ ਨਾਲ ਅੱਜ ਮੈਂ ਇਸ ਫੀਲਡ ਦੇ ਵਿੱਚ ਹਾਂ, ਮੁਕਾਮ ਦੇ ਉੱਤੇ ਹਾਂ।
ਤਾਂ ਤੁਹਾਡੀ ਫੈਮਿਲੀ 'ਚ ਟੋਟਲ ਕਿੰਨੇ ਮੈਂਬਰ ਸੀਗੇ ਤੇ ਤੁਸੀਂ ਕਿੱਥੇ ਰਹਿੰਦੇ ਸੀ ਜਦੋਂ ਤੁਸੀਂ ਛੋਟੇ ਸੀ?
ਮੇਰਾ ਜਨਮ ਗਿੱਦੜਬਾਹਾ ਦਾ, Malout ਦੇ ਨਾਲ ਹੀ ਪੈਂਦਾ ਹੈਗਾ।
Okay,
ਅਤੇ ਫੈਮਿਲੀ ਦੇ ਵਿੱਚ ਮੇਰੀ 'ਚ ਚਾਰ ਮੈਂਬਰ ਸੀਗੇ। ਮੈਂ ਸੀ, ਮੇਰੇ ਮਦਰ ਸੀ, ਮੇਰੇ ਫਾਦਰ ਸੀ ਐਂਡ ਮੇਰੀ ਸਿਸਟਰ ਸੀਗੇ। ਅਤੇ ਮੇਰੇ ਮਦਰ ਵੀ ਐਕਸਪਾਇਰ ਹੋ ਗਏ ਸੀਗੇ, ਮੈਂ 8 ਸਾਲ ਦਾ ਸੀਗਾ। ਅਤੇ ਫਿਰ ਉਸ ਤੋਂ ਬਾਅਦ 6 ਸਾਲਾਂ ਬਾਅਦ ਮੇਰੇ ਸਿਸਟਰ ਦੀ ਸ਼ਾਦੀ ਹੋ ਗਈ ਸੀਗੀ ਅਤੇ ਇਸ ਟਾਈਮ ਮੈਂ ਅਤੇ ਮੇਰੇ ਫਾਦਰ ਸਾਹਿਬ ਹੀ ਦੋ ਅਸੀਂ ਫੈਮਿਲੀ ਮੈਂਬਰ ਹਾਂ।
I'm so sorry about that.
ਨਹੀਂ ਨਹੀਂ, it's okay, ਕੋਈ ਬਾਤ।
ਤਾਂ ਜੇ ਤੁਸੀਂ ਇੱਕ ਐਂਕਰ ਨਾ ਹੁੰਦੇ ਤਾਂ ਤੁਸੀਂ ਕੀ ਪ੍ਰੈਫਰ ਕਰਦੇ, ਜੌਬ ਕਿ ਬਿਜ਼ਨਸ?
ਮੈਂ ਬਿਜ਼ਨਸ ਕਰਦਾ।
ਤੇ ਬਿਜ਼ਨਸ ਹੀ ਕਿਉਂ, ਜੌਬ ਕਿਉਂ ਨਹੀਂ?
ਜੋਬ ਤੁਹਾਡੇ ਸੁਪਨੇ ਨਹੀਂ ਪੂਰੇ ਕਰਦੀ, ਬਿਜ਼ਨਸ ਤੁਹਾਡੇ ਸੁਪਨੇ ਪੂਰੇ ਕਰਦਾ।
ਤਾਂ ਤੁਸੀਂ ਕਿਵੇਂ ਦਾ ਬਿਜ਼ਨਸ ਕਰਦੇ?
ਮੈਂ ਇੱਕ ਬੁੱਕ ਸਟੋਰ ਚਲਾਉਂਦਾ, ਇੱਕ ਵੱਡਾ ਬੁੱਕ ਹੋਲਸੇਲ ਦਾ ਕੰਮ, ਲਾਈਕ ਉਸ ਨੂੰ ਜਿੰਨਾ ਵੱਡਾ ਹੋ ਸਕਦਾ ਮੈਂ ਉਸ ਬਿਜ਼ਨਸ ਨੂੰ ਕਰਨ ਦੀ ਕੋਸ਼ਿਸ਼ ਕਰਦਾ, all over Punjab, all over India publication ਦਾ ਕੰਮ ਕਰਦਾ ਮੈਂ।
ਪਰ ਜੇ ਤੁਸੀਂ ਇੱਕ ਬੁੱਕ ਸਟੋਰ 'ਤੇ ਜੌਬ ਕਰੋਗੇ ਤਾਂ ਉਹ ਵੀ ਤਾਂ ਸੇਮ ਹੀ ਹੋਊਗਾ। ਤੁਸੀਂ ਇੱਕ ਬੁੱਕ ਸਟੋਰ ਦਾ ਪਾਰਟ ਹੋ ਤੇ ਬਿਜ਼ਨਸ।
ਨਹੀਂ, ਮੈਂ ਜੋਬ ਨਹੀਂ ਨਾ, ਮੈਂ ਕਹਿ ਰਿਹਾ ਮੈਂ ਉਸ ਨੂੰ ਰਨ ਕਰਾਂਗਾ, ਮੈਂ ਉਹ ਬੁੱਕ ਸਟੋਰ ਨੂੰ ਓਪਨ ਕਰਾਂਗਾ, ਮੈਂ ਉਹਦਾ ਐਜ਼ ਏ ਓਨਰ ਓਪਨ ਕਰਾਂਗਾ ਉਹਨੂੰ।
ਤੇ ਅੱਗੇ ਮੈਂ ਜੌਬਸ ਦੇਵਾਂਗਾ, ਮੈਂ ਖੁਦ ਉੱਥੇ EMPLOYE ਨਹੀਂ ਬਣਾਂਗਾ, ਮੈਂ ਉਹਦਾ ਓਨਰ ਬਣ ਕੇ ਬੈਠਾਂਗਾ।
ਤਾਂ ਤੁਹਾਨੂੰ ਮੋਸਟਲੀ ਸਿੱਖ ਹਿਸਟਰੀ ਤੋਂ ਇਲਾਵਾ ਕਿਵੇਂ ਦੀ ਬੁੱਕਸ ਰੀਡ ਕਰਨੀਆਂ ਪਸੰਦ ਹੈ? ਕਾਮਿਕਸ ਵਗੈਰਾ ਕਿ ਬੁੱਕਸ, ਸਟੋਰੀਜ਼ ਵਗੈਰਾ?
ਸਟੋਰੀਜ਼ ਬੁੱਕਸ ਮੈਨੂੰ ਭੂਤਾਂ ਵਾਲੀਆਂ ਕਹਾਣੀਆਂ ਪੜ੍ਹਨੀਆਂ ਜ਼ਿਆਦਾ ਚੰਗੀਆਂ ਲੱਗਦੀਆਂ ਹੈਗੀਆਂ, ਸੁਣਨੀਆਂ ਵੀ, ਮੈਂ ਪੋਡਕਾਸਟ ਵੀ ਉਹਨਾਂ ਦੇ ਸੁਣਦਾ ਰਹਿੰਦਾ ਗਾ।
ਤਾਂ ਤੁਹਾਡਾ ਆਪਣੇ ਚੈਨਲ 'ਤੇ ਤੁਹਾਨੂੰ ਐਵੇਂ ਦਾ ਕਿਹੜਾ ਪੋਡਕਾਸਟ ਲੱਗਦਾ ਜੋ ਤੁਸੀਂ ਬੋਲਿਆ ਯਾਰ ਕਿ ਮੈਂ ਪੋਡਕਾਸਟ ਕਰਨ ਤੋਂ ਬਾਅਦ ਤੁਹਾਨੂੰ ਲੱਗਿਆ ਯਾਰ ਮੈਂ ਨਹੀਂ, ਮੈਂ ਇਹ ਪੁੱਛ ਸਕਦਾ ਸੀ ਹੋਰ ਮੈਂ ਇਹ ਵੀ ਕਰ ਸਕਦਾ ਸੀ? ਤਾਂ ਐਵੇਂ ਦੇ ਤੁਸੀਂ ਇੱਕ ਇੱਕ ਕਰਕੇ ਪੋਡਕਾਸਟ ਦੇ ਨਾਮ ਲਓ ਤੇ ਦੱਸੋ।
ਪੋਡਕਾਸਟ ਤਾਂ ਕੋਈ ਵੀ ਕਰ ਲਈਏ, ਕੋਈ ਨਾ ਕੋਈ ਸਵਾਲ ਰਹਿ ਹੀ ਜਾਂਦਾ ਗਾ। ਉਹ ਬਾਅਦ ਦੇ ਵਿੱਚ ਇੱਥੇ ਆਉਂਦਾ ਕਿ ਨਹੀਂ, ਇਹ ਵੀ ਗੱਲ ਪੁੱਛੀ ਜਾ ਸਕਦੀ ਸੀ ਜਾਂ ਇੱਥੇ ਇਹ ਜਵਾਬ ਦਿੱਤਾ ਜਾ ਸਕਦਾ ਸੀਗਾ। ਮੈਨੂੰ ਲੱਗਦਾ ਨਹੀਂ ਗਾ ਕੋਈ ਸਪੈਸੀਫਿਕ ਮੈਂ ਇੱਕ ਦਾ ਨਾਮ ਲਾਵਾਂ ਕਿਸੇ ਦਾ। ਮੋਸਟਲੀ ਜਿੰਨੇ ਵੀ ਮੇਰੇ ਪੋਡਕਾਸਟ ਬਹੁਤ ਘੱਟ ਕੀਤੇ ਆ ਮੈਂ, ਮੇਰੇ I think ਕੋਈ 10-15 ਪੋਡਕਾਸਟ ਹੋਣਗੇ, ਅਤੇ ਮੈਂ ਘੱਟ ਕਰਦਾ ਪੋਡਕਾਸਟ, ਇੰਟਰਵਿਊ ਜ਼ਿਆਦਾ ਕਰਦਾ। ਅਤੇ ਮੈਨੂੰ ਨਹੀਂ ਲੱਗਦਾ ਵੀ ਕੋਈ ਵੀ ਇਹੋ ਜਿਹਾ ਪੋਡਕਾਸਟ ਹੋਊਗਾ ਜਿਹਦੇ ਵਿੱਚ ਬਾਅਦ 'ਚ ਮੈਂ ਇਹ ਨਾ ਕਿਹਾ ਹੋਵੇ ਵੀ ਸਾਰੇ ਸਵਾਲ ਕਵਰ ਹੋ ਗਏ, ਕੋਈ ਨਾ ਕੋਈ ਰਹਿ ਹੀ ਜਾਂਦਾ ਹੈਗਾ।
ਤਾਂ ਤੁਹਾਨੂੰ ਕੀ ਮੋਰ ਪ੍ਰੈਫਰ ਤੁਸੀਂ ਕਰਦੇ ਹੋ? ਮੈਂ ਬਿਜ਼ਨਸ ਤੇ ਕੀ ਤੁਸੀਂ ਹੁਣੇ ਵੀ ਸੋਚਦੇ ਹੋ ਕਿ ਮੈਂ ਹੁਣੇ ਵੀ ਐਂਕਰਿੰਗ ਛੱਡਾਂ ਤੇ ਬਿਜ਼ਨਸ ਕਰਾਂ? ਕੀ ਤੁਹਾਡੇ ਮਨ 'ਚ ਕਦੇ ਖਿਆਲ ਆਇਆ? ਤੇ ਜੇ ਖਿਆਲ ਆਇਆ ਵੀ ਹੈ ਤਾਂ ਕੀ ਤੁਸੀਂ ਉਹਨੂੰ ਕਦੇ ਫੁੱਲਫਿਲ ਕਰਨ ਦੀ ਕੋਸ਼ਿਸ਼ ਕੀਤੀ ਹੈ?
ਹਾਂ ਬਿਲਕੁਲ ਖਿਆਲ ਆਉਂਦਾ ਹੈਗਾ, ਦਿਲ ਕਰਦਾ ਹੈਗਾ ਕਿ ਯਾਰ ਜੋਬਸ ਨੂੰ ਕੁਇਟ ਕਰੀਏ ਅਤੇ ਆਪਣਾ ਸਟਾਰਟਅਪ ਕਰੀਏ, ਕੋਈ ਬਿਜ਼ਨਸ ਕਰੀਏ ਆਪਣਾ, ਅਸੀਂ ਵੀ ਓਨਰ ਬਣ ਕੇ ਬੈਠੀਏ, ਇੱਕ ਅੱਛੀ ਲਾਈਫ ਸਟਾਈਲ ਨੂੰ ਮੇਨਟੇਨ ਕਰੀਏ। ਸੋਚੀਦਾ, ਬਟ ਉਹੀ ਹਜੇ ਫਾਈਨੈਂਸ਼ੀਅਲ ਇਸ਼ੂ ਆ, ਬੈਕਗਰਾਊਂਡ ਨਹੀਂ ਹੈਗਾ ਗਾ, ਬੈਕਅਪ ਨਹੀਂ ਹੈਗਾ, ਫਾਈਨੈਂਸ਼ੀਅਲ ਸਪੋਰਟ ਨਹੀਂ ਹੈਗੀ ਗੀ, ਤਾਂ ਉਹ ਚੀਜ਼ਾਂ ਕਰਕੇ ਹਜੇ ਫੁੱਲਫਿਲ ਨਹੀਂ ਹੋ ਸਕਦਾ, ਤਾਂ ਹਜੇ ਜੋਬ ਦਾ ਹੀ ਟਾਈਮ ਹੈ।
ਤਾਂ ਕੀ ਤੁਹਾਡੇ ਕੋਈ ਬਹੁਤ ਬੁਰੀ ਸੱਟ ਲੱਗੀ ਹੈ, ਲਾਈਕ ਇੰਨੀ ਬੁਰੀ ਸੱਟ, ਸਟਿਚਸ ਲੱਗੇ ਹੋਣ?
ਹਾਂ, ਮੈਂ ਬਚਪਨ 'ਚ ਇੱਕ ਵਾਰੀ ਖੇਡਦਾ ਖੇਡਦਾ ਡਿੱਗ ਪਿਆ ਸੀ, ਮੇਰੇ ਸਿਰ ਦੇ ਵਿੱਚ ਸੱਟ ਲੱਗੀ ਸੀਗੀ।
ਕਿੱਥੇ, ਦਿਮਾਗ ਵਿੱਚ?
ਨਹੀਂ, ਪਿਛਲੀ ਸਾਈਡ ਨਾ, ਇਸ ਜਗ੍ਹਾ ਦੇ ਉੱਤੇ, ਹਜੇ ਵੀ ਮੇਰੇ ਉਸ ਥਾਂ ਦੇ ਉੱਤੇ ਵਾਲ ਨਹੀਂ ਹੈਗੇ ਗੇ।
ਓਕੇ। ਤਾਂ
ਉਦੋਂ ਥੋੜ੍ਹੇ ਜਿਹੇ ਇੱਕ ਦੋ ਸਟਿਚ ਸ਼ਾਇਦ ਲੱਗੇ ਸੀਗੇ।
ਤੁਸੀਂ ਕੀ ਖੇਡ ਰਹੇ ਸੀ?
ਹੁਣ ਬਸ ਉਦੋਂ ਸਾਡੇ ਵੇਲੇ ਤਾਂ ਬੈਟ ਬਾਲ ਖੇਡਦੇ ਹੁੰਦੇ ਸੀ, ਅੱਜ ਕੱਲ੍ਹ ਤਾਂ ਜਵਾਕ ਜੇ PUBG ਖੇਡਣ ਲੱਗ ਗਏ ਆ, ਫੋਨਾਂ 'ਤੇ ਲੱਗੇ ਰਹਿੰਦੇ। ਅਸੀਂ ਤਾਂ ਗਲੀ 'ਚ ਖੇਡਦੇ ਹੁੰਦੇ ਸੀ, ਬੈਟ ਬਾਲ ਖੇਡਣ ਲੱਗ ਗਏ, ਪਿੱਠੂ ਖੇਡਣ ਲੱਗ ਗਏ।
ਮੈਂ ਵੀ ਖੇਡਦੀ ਹਾਂ। ਤਾਂ ਜਦ ਤੁਸੀਂ ਬਚਪਨ, ਤੁਹਾਡੀ ਫੇਵਰੇਟ ਗੇਮ ਕੀ ਸੀ? Football, cricket, ਕਿ ਕੋਈ ਜਿਵੇਂ ਸਟੈਪੂ ਵਰਗੀ ਕੋਈ ਗੇਮ, ਕੀ ਸੀਗਾ ਤੁਹਾਡਾ ਫੇਵਰੇਟ?
ਬਚਪਨ 'ਚ ਪਿੱਠੂ ਖੇਡਣਾ ਬਹੁਤ ਪਸੰਦ ਸੀ ਮੈਨੂੰ।
ਓਕੇ, ਤਾਂ ਤੁਸੀਂ ਐਕਸਪਲੇਨ ਕਰ ਸਕਦੇ ਹੋ ਕਿਵੇਂ ਖੇਡਦੇ ਆ ਪਿੱਠੂ?
ਪਿੱਠੂ ਲਾਈਕ ਨਾ 5, 7, 10 ਡਿੱਕਰੀਆਂ ਲੈ ਕੇ ਉਹਨਾਂ ਨੂੰ ਇਕੱਠੀਆਂ ਕਰਕੇ ਉੱਪਰ ਰੱਖ ਲੈਣਾ, ਫਿਰ ਇੱਕ ਬੰਦਾ ਬੋਲ ਨਾਲ ਉਹਨੂੰ ਸਿੱਟਦਾ ਸੀਗਾ ਅਤੇ ਦੋ ਤਿੰਨ ਬੰਦੇ ਨਾਲ ਖੜ੍ਹੇ ਹੁੰਦੇ ਸੀਗੇ, ਉਹਨਾਂ ਨੇ ਉਹਨੂੰ ਉਹ ਡਿੱਕਰੀਆਂ ਬਾਅਦ ਦੇ ਵਿੱਚ ਚਿਣਨੀਆਂ ਹੁੰਦੀਆਂ ਸੀ। ਜਿਹੜਾ ਉਹਨੂੰ ਗੇਂਦ ਨਾਲ ਸਿੱਟਦਾ ਸੀਗਾ, ਉਹਨੇ ਬਾਅਦ ਦੇ ਵਿੱਚ ਉਹਨੂੰ ਚਿਣਨੀਆਂ ਹੁੰਦੀਆਂ ਸੀ ਅਤੇ ਜੇਕਰ ਉਹਦੇ ਗੇਂਦ ਲੱਗ ਟੱਚ ਹੋ ਜਾਂਦੀ ਸੀਗੀ, ਜਿਹੜੇ ਸਾਈਡ ਵਾਲੇ ਬੰਦੇ ਹੁੰਦੇ ਸੀ ਉਹਨਾਂ ਨੇ ਗੇਂਦ ਨੂੰ ਚੱਕ ਕੇ ਉਹਦੇ ਮਾਰਨਾ ਹੁੰਦਾ ਸੀ, ਉਹਨੂੰ ਆਊਟ ਕਰਨਾ ਹੁੰਦਾ ਸੀ। ਜੇ ਉਹਦੇ ਗੇਂਦ ਟੱਚ ਹੋ ਜਾਂਦੀ ਸੀ ਤਾਂ ਆਊਟ ਹੋ ਜਾਂਦਾ ਸੀ। ਜਦੋਂ ਤੱਕ ਉਹਦੇ ਗੇਂਦ ਟੱਚ ਨਹੀਂ ਹੁੰਦੀ ਸੀ ਤੇ ਉਹ ਆਪਣੀ ਪਿੱਠੂ ਨੂੰ ਚਿਣਦਾ ਰਹਿੰਦਾ ਸੀ। ਜਦੋਂ ਕੰਪਲੀਟ ਹੋ ਜਾਂਦਾ ਸੀ, ਉਹ ਜਿੱਤ ਜਾਂਦਾ ਸੀ। ਜੇ ਉਹ ਕੰਪਲੀਟ ਨਹੀਂ ਹੁੰਦਾ ਸੀ, ਗੇਂਦ ਟੱਚ ਹੋ ਜਾਂਦੀ ਸੀ, ਤਾਂ ਉਹ ਆਊਟ ਹੋ ਜਾਂਦਾ ਸੀ।
ਠੀਕ ਹੈ, ਤਾਂ ਇਹ ਤੁਹਾਡੀ ਮੋਸਟ ਫੇਵਰੇਟ ਗੇਮ ਸੀਗੀ।
ਬਿਲਕੁਲ।
ਤੁਹਾਡਾ ਫੇਵਰੇਟ ਕੁਜ਼ੀਨ ਕਿਹੜੀ ਹੈ? ਤੁਹਾਡੀ ਫੇਵਰੇਟ ਕੁਜ਼ੀਨ ਕਿਹੜੀ ਹੈ? ਲਾਈਕ ਤੁਹਾਨੂੰ ਕੋਰੀਅਨ ਖਾਣਾ ਪਸੰਦ ਹੈ, ਪੰਜਾਬੀ ਖਾਣਾ, ਇਟਾਲੀਅਨ ਖਾਣਾ?
ਮੈਨੂੰ ਪੰਜਾਬੀ ਖਾਣਾ ਪਸੰਦ ਆ ਅਤੇ ਇਹਦੇ ਨਾਲ ਨਾਲ ਮੈਨੂੰ ਰਾਜਸਥਾਨੀ ਖਾਣਾ ਬਹੁਤ ਪਸੰਦ ਆ।
ਜਿਵੇਂ ਕਿ ਰਾਜਸਥਾਨੀ ਵਿੱਚ
ਰਾਜਸਥਾਨ 'ਚ ਮੈਂ ਸੁਣਿਆ, ਮੈਂ ਟਰਾਈ ਨਹੀਂ ਕੀਤਾ, ਕਹਿੰਦੇ ਉੱਧਰ ਜੈਪੁਰ ਵਾਲੀ ਮੈਂ ਉਹੀ ਦੱਸ ਰਿਹਾ, ਜੈਪੁਰ ਵਾਲੀ ਸਾਈਡ ਕਹਿੰਦੇ ਇੱਕ ਥਾਲੀ ਮਿਲਦੀ ਆ, ਥਾਲੀ ਸਪੈਸ਼ਲ ਥਾਲੀ ਤਿਆਰ ਕਰਦੇ, ਉਹਦੇ 'ਚ ਕਾਫੀ ਸਾਰੀਆਂ ਉਹਨਾਂ ਦੀਆਂ ਆਈਟਮਾਂ ਹੁੰਦੀਆਂ।
ਤੁਹਾਨੂੰ ਕੀ ਪਸੰਦ ਹੈ?
ਮੈਂ ਉਹਨੂੰ ਇੱਕ ਵਾਰੀ ਟਰਾਈ ਕਰਨਾ ਚਾਹੁੰਦਾ ਹੈਗਾ। ਤਾਂ ਮੈਂ ਬਹੁਤ ਲੋਕਾਂ ਤੋਂ ਸੁਣਿਆ, ਮੈਂ ਬਲੋਗ ਬਹੁਤ ਦੇਖਿਆ ਉਹਦੇ, ਅਤੇ ਮੈਨੂੰ ਹੁਣ ਉਹ ਥਾਲੀ ਦਾ ਪ੍ਰੋਪਰ ਨਾਮ ਵੀ ਨਹੀਂ ਪਤਾ, ਯਾਦ ਆ ਰਿਹਾ, ਚੇਤੇ ਆ ਰਿਹਾ।
ਰਾਜਸਥਾਨੀ ਸਪੈਸ਼ਲ ਰਾਇਲ ਥਾਲੀ।
ਸ਼ਾਇਦ ਕੁਛ ਇਸ ਤਰੀਕੇ ਦਾ ਹੁੰਦਾ, ਉਹ ਬਹੁਤ ਵੱਡੀ ਥਾਲੀ ਹੁੰਦੀ ਹੈ, ਉਹ 'ਚ ਕਾਫੀ ਆਈਟਮਾਂ ਉਹ ਪਾ ਕੇ ਦਿੰਦੇ ਆ। ਮੈਂ ਉਹ ਟਰਾਈ ਕਰਨਾ ਚਾਹੁੰਦਾ ਇੱਕ ਵਾਰੀ।
ਤੇ ਪੰਜਾਬੀ ਫੂਡ ਦੇ ਵਿੱਚ ਤੁਹਾਨੂੰ ਕੀ ਸਭ ਤੋਂ ਜ਼ਿਆਦਾ ਪਸੰਦ ਹੈ ਕਿ ਮੈਂ ਤਾਂ ਸੁਣਦੇ ਸੁਣਦੇ ਵੀ ਖਾ ਸਕਦਾ, ਇੰਨਾ ਪਸੰਦ ਹੈ ਮੈਨੂੰ?
ਉਹ ਤਾਂ ਸਾਗ, ਸਭ ਸਾਗ ਹੋਵੇ, ਮੱਕੀ ਦੀ ਰੋਟੀ ਹੋਵੇ, ਇੱਦੂ ਵਧੀਆ ਤਾਂ ਮੈਨੂੰ ਲੱਗਦਾ ਕਿ ਪੰਜਾਬੀ ਫੂਡ 'ਚ ਹੈ ਹੀ ਨਹੀਂ। ਅਤੇ ਖਾਸ ਤੌਰ 'ਤੇ ਆਪਣੇ ਏਰੀਏ ਦੇ ਵਿੱਚ ਸਾਨੂੰ ਚਿੱਬੜਾਂ ਦੀ ਚਟਨੀ ਮਿਲਦੀ ਹੈ, ਚਿੱਬੜਾਂ ਦੀ ਚਟਨੀ ਬਹੁਤ ਖਾਂਦੇ ਹਾਂ ਅਸੀਂ। ਤੁਸੀਂ ਖਾਧੀ ਹੈ ਕਦੇ?
ਬਹੁਤ ਅੱਛਾ, ਮੈਂ ਖਾਧੀ ਹੈ। ਤੇ ਤੁਹਾਨੂੰ ਪੰਜਾਬੀ ਖਾਣੇ 'ਚ I would not say worst, but ਸਭ ਤੋਂ ਘੱਟ ਅੱਛਾ ਕਿਹੜਾ ਲੱਗਦਾ ਹੈ ਕਿ ਇਹ ਤਾਂ ਮੈਂ ਯਾਰ ਮਜਬੂਰੀ 'ਚ ਖਾ ਲੈਣਾ ਬਸ?
ਹੂੰ। ਪੰਜਾਬੀ ਰਾਜਮਾਂਹ ਬਹੁਤ ਖਾਂਦੇ ਆ, ਮੈਨੂੰ ਰਾਜਮਾਂਹ ਚੰਗੇ ਨਹੀਂ ਲੱਗਦੇ।
ਓਕੇ, ਤਾਂ ਉਸ ਤੋਂ ਇਲਾਵਾ ਤੁਸੀਂ ਜਦੋਂ ਛੋਟੇ ਸੀਗੇ, ਕੀ ਤੁਸੀਂ ਪੜ੍ਹਾਈਆਂ 'ਚ ਅੱਛੇ ਸੀ?
ਹੂੰ। ਹਾਂ, ਬਿਲਕੁਲ।
ਤੁਹਾਡਾ ਫੇਵਰੇਟ ਸਬਜੈਕਟ ਕਿਹੜਾ
ਮੇਰਾ ਫੇਵਰੇਟ ਸਬਜੈਕਟ ਹੁੰਦਾ ਸੀਗਾ ਹਿਸਟਰੀ ਅਤੇ ਪੰਜਾਬੀ।
ਤੇ ਕਲਰ?
ਕਲਰ ਮੇਰਾ ਫੇਵਰੇਟ ਹੁੰਦਾ ਸੀਗਾ ਬਲੈਕ, ਰੈੱਡ ਅਤੇ ਬਲੂ।
ਹੁਣ ਪ੍ਰੈਜ਼ੈਂਟ ਇੱਕ ਕਲਰ
ਹੁਣ ਵੀ ਉਹੀ ਨੇ। ਜਿਹੜਾ ਜ਼ਿਆਦਾ ਪਸੰਦ ਹੋਵੇ?
ਸਭ ਤੋਂ ਜ਼ਿਆਦਾ ਪਸੰਦ?
ਬਲੂ।
ਬਲੂ। ਤਾਂ ਤੁਸੀਂ ਬਲੂ ਪੱਗ ਕਿਉਂ ਨਹੀਂ ਬੰਨ੍ਹੀ?
ਪਾਉਂਦਾ ਮੈਂ ਬਲੂ ਵੀ ਪਾਉਂਦਾ।
ਤਾਂ ਤੁਹਾਡੇ ਸਭ ਤੋਂ ਅੱਛੇ ਪੈਸ਼ਨ ਕੀ ਹੈ?
ਸਭ ਤੋਂ ਅੱਛਾ ਪੈਸ਼ਨ ਤਾਂ ਇਸ ਟਾਈਮ ਮੇਰਾ ਇੱਕ ਵਧੀਆ ਐਂਕਰ ਹੀ ਆ। ਮੈਂ ਇਸ ਤੋਂ ਵੀ ਉੱਪਰ ਆਪਦੀ ਸਕਿੱਲ ਨੂੰ ਲੈ ਕੇ ਜਾਣਾ ਚਾਹੁੰਦਾ ਹੈਗਾ। ਪੰਜਾਬ ਦੇ ਵਿੱਚ ਸਭ ਤੋਂ ਵੱਡਾ ਐਂਕਰ ਬਣਨਾ ਚਾਹੁੰਦਾ, ਇਹ ਮੇਰਾ ਜਿਹੜਾ ਪੈਸ਼ਨ ਹੈਗਾ। ਇਸ ਤੋਂ ਇਲਾਵਾ ਮੈਂ ਇੱਕ ਵਧੀਆ ਬਿਜ਼ਨਸਮੈਨ ਬਣਨਾ ਚਾਹੁੰਦਾ ਹੈਗਾ।
ਤਾਂ ਜਾਂਦੇ ਜਾਂਦੇ ਤੁਸੀਂ ਕੀ ਮੈਸੇਜ ਦਿਓਗੇ ਸਾਡੀ ਪਬਲਿਕ ਐਂਡ ਆਡੀਅੰਸ ਨੂੰ ਕਿ ਜੇ ਤੁਸੀਂ ਐਂਕਰ ਬਣਨਾ ਜਾਂ ਜੋ ਮਰਜ਼ੀ ਕਰਨਾ ਹੈ ਲਾਈਫ 'ਚ, ਕਿਵੇਂ ਕਰੋ? ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਮੇਰਾ ਇਹੀ ਮੈਸੇਜ ਆ ਕਿ ਤੁਸੀਂ ਕੋਈ ਵੀ ਫੀਲਡ ਚੁਣੋ, ਉਹਦੇ ਵਿੱਚ ਲੱਗ ਜਾਓ, ਫਿਰ ਆਸੇ-ਪਾਸੇ ਨਾ ਦੇਖੋ। ਘੱਟੋ ਘੱਟ 5 ਸਾਲ ਉਸ ਫੀਲਡ ਨੂੰ ਦੇ ਦਿਓ। ਤੁਹਾਡਾ ਜੇਕਰ 5 ਸਾਲਾਂ ਦੇ ਵਿੱਚ ਤੁਸੀਂ ਉਸ ਫੀਲਡ 'ਚ ਕਾਮਯਾਬ ਹੋ ਗਏ ਤਾਂ ਠੀਕ ਆ, ਜੇ ਤੁਸੀਂ ਨਹੀਂ ਹੋ ਰਹੇ, ਜੇ ਤੁਸੀਂ ਉਹਦੇ ਵਿੱਚ 50% ਵੀ ਕਾਮਯਾਬ ਉਸ ਫੀਲਡ 'ਚ ਹੋ ਗਏ ਤਾਂ ਵੀ ਤੁਸੀਂ ਉਹਨੂੰ ਕੰਟੀਨਿਊ ਕਰ ਲਓ। ਜੇ ਤੁਹਾਨੂੰ ਲੱਗ ਰਿਹਾ ਕਿ ਯਾਰ ਮੈਂ ਸਿਰਫ 20% ਜਾਂ 10% ਹੀ ਇਹ 'ਚ ਕਾਮਯਾਬ ਹੋਇਆ, ਤਾਂ ਤੁਸੀਂ ਉਹ ਫੀਲਡ ਚੇਂਜ ਕਰ ਲਓ।
Thank you so much sir, ਮੈਨੂੰ ਬਹੁਤ ਅੱਛਾ ਲੱਗਿਆ ਪੋਡਕਾਸਟ ਕਰਕੇ ਤੁਹਾਡੇ ਨਾਲ ਐਂਡ I hope ਸਾਡੀ ਆਡੀਅੰਸ ਨੂੰ ਵੀ ਲੱਗਿਆ ਹੋਊਗਾ। Thank you so much for now, bye bye.
Thank you.